Bhagwant Mann ਸਾਹਿਬ ਤਾਂ ਕਹਿੰਦੇ ਮੈਂ 100 ਕੁਰਸੀਆਂ ਕੁਰਬਾਨ ਕਰ ਦੂੰ ਜੀ, ਮੇਰੀ ਸਰਕਾਰ ਤੋੜ ਲਗੇ।
ਕਿਉਂ ਕਰੇ ਕੁਰਬਾਨ? ਦੇਖੋ, ਕੁਰਬਾਨ ਕਰਨ ਵਾਸਤੇ ਥੋੜੀ ਕੁਰਸੀ ਦਿੱਤੀ ਗਈ ਹੈ ਜੀ। ਅਸੀਂ ਕਹਿੰਦੇ ਆ ਵੀ ਜਿਹੜੀ ਤੇਰੇ ਕੋਲੇ ਪਾਵਰ, ਉਹਨੂੰ ਪਾਵਰ ਨੂੰ ਵਰਤੋ। ਤੁਸੀਂ ਆਪਣੇ ਪੰਜਾਬ ਦੇ ਤਾਂ ਰਾਜੇ ਹੋ। ਜੇ ਆਪਣੇ ਪੰਜਾਬ ਦੇ ਰਾਜੇ ਹੋ ਕੇ ਆਪਣੇ ਪੰਜਾਬ 'ਚ ਤੁਸੀਂ ਉਹ ਨਹੀਂ ਕਰ ਸਕਦੇ, ਉਹ ਦੂਜੇ ਆ ਕੇ ਆਪਣੇ ਪੰਜਾਬ 'ਚ ਗੋਲੇ ਸਿੱਟ ਰਹੇ ਆ, ਉਹਨਾਂ ਦੀ ਕੀ ਔਕਾਤ ਆ? ਲੈ ਮੈਨੂੰ ਬਣਾਓ 2 ਦਿਨ ਲਈ ਮੁੱਖ ਮੰਤਰੀ ਪੰਜਾਬ ਦਾ, ਦੇਖਾਂ ਇੱਕ ਵੀ ਗੋਲਾ ਗੇਰ ਜੇ। ਜੇ ਜਾਂ ਉਹ ਨਹੀਂ ਜਾਂ ਅਸੀਂ ਨਹੀਂ। ਫਿਰ ਜੁਰਤ ਰੱਖੋ ਨਾ, ਇਕੱਲਾ ਇਹ ਨਾ ਨਾ ਸੋਚੋ ਵੀ ਉਧਰ ਆਪਾਂ ਨੂੰ ਉਹਨਾਂ ਤੱਕ ਵੀ ਲੋੜ ਆ। ਭਗਵੰਤ ਮਾਨ ਢਿੰਗਾ ਮਾਰ ਰਿਹਾ ਵੱਡੀਆਂ ਵੱਡੀਆਂ। ਸਾਰੀ ਪੰਜਾਬ ਪੁਲਿਸ ਇਸ ਚੀਜ਼ ਤੇ ਲਾ ਰੱਖੀ ਆ ਵੀ ਕੱਲੀ ਕੱਲੀ ਟਰਾਲੀ ਦੀ ਤਲਾਸ਼ੀ ਲਓ।
ਪੰਜਾਬ ਸਰਕਾਰ ਆਪਣਾ ਫਰਜ਼ ਨਹੀਂ ਨਿਭਾ ਰਹੀ।
ਪੰਜਾਬ ਸਰਕਾਰ ਸਿਰਫ ਬਸ ਆਪਣਾ ਟੀਵੀ ਤੇ ਜਿਹੜੀਆਂ ਐਡਾਂ ਦੇ ਕੇ ਬਸ ਉਹੀ ਫਰਜ਼ ਨਿਭਾ ਰਹੀ ਆ। ਉਰੇ ਤੱਕ ਤਾਂ ਕੋਈ ਆ ਕੇ ਨਹੀਂ ਖੜਦਾ। ਹੈ ਤਾਂ ਅਸੀਂ ਪੰਜਾਬ ਦੇ ਵਸਿੰਦੇ ਆ ਨਾ, ਅਸੀਂ ਵੀ ਵੋਟਾਂ ਪਾਈਆਂ ਭਗਵੰਤ ਮਾਨ ਨੂੰ ਤਾਂ ਹੀ।
ਫੈਸਲਾ ਸਹੀ ਰਿਹਾ?
ਪਰ ਫੈਸਲਾ ਸਹੀ ਨਹੀਂ ਰਿਹਾ ਜੀ, ਨਾ, ਨਿਰਾਸ਼ਾ ਹੋਈ ਆ ਸਰ। ਆਪਾਂ ਨੂੰ ਇਹ ਕਹਿ ਦਿੰਦੇ ਆ ਇਹ ਤਾਂ ਜੀ ਅੱਤਵਾਦੀ ਨੇ। ਅੱਤਵਾਦੀ ਕੌਣ ਹੁੰਦੇ ਆ? ਅੱਤਵਾਦੀਆਂ ਦੇ ਮੋਢਿਆਂ 'ਚ ਰਾਈਫਲਾਂ ਹੁੰਦੀਆਂ ਜੀ। ਸਾਡੇ ਕੋਲ ਤਾਂ ਆਹ ਸਾਲਟਾਂ ਨੇ ਜੀ।
ਆਪਣੇ ਦੇਸ਼ ਦੇ ਲੀਡਰ ਤੇ ਬਹੁਤ ਮੋਟੀ ਚਮੜੀ ਵਾਲੇ, ਤਾਂ ਲੱਗਦਾ ਕਿ ਇਹਨਾਂ ਨੂੰ ਸ਼ਰਮ ਆਏਗੀ?
ਪਤਾ ਕੀ ਹੈ ਜੀ, ਜੇ ਕੋਈ ਮੰਨ ਲਓ ਨਾ, ਆਪਾਂ ਕਹਿੰਦੇ ਆ ਘਰ ਗ੍ਰਹਿਸਤੀ, ਜੇ ਕੋਈ ਘਰ ਗ੍ਰਹਿਸਤੀ ਵਾਲਾ ਹੋਵੇ, ਆਪਾਂ ਅੱਖਾਂ ਮੀਚ ਕੇ ਉਦੋਂ ਤਾਂ ਵੋਟਾਂ ਪਾ ਦਿੰਦੇ ਆ। ਹੁਣ ਕਹਿ ਰਹੇ ਆ ਇੱਕ ਮੰਦਰ ਦੇ ਨਾਂ ਤੇ ਮੋਦੀ ਨੇ ਇੱਕ ਬਹੁਤ ਤਗੜਾ ਗਰਾਫ ਬਣਾ ਲਿਆ ਵੀ ਮੈਨੂੰ ਤਾਂ ਮੰਦਰ ਨਾਲ ਹੀ ਵੋਟ ਪੈ ਜਾਣੀ ਆ। ਪਰ ਗੱਲ ਪਤਾ ਕੀ ਹੈ ਜੀ, ਜਦੋਂ ਇਹਦੇ ਦੇਖ ਜਿਹੜਾ ਬੰਦਾ ਜਿਹੜਾ ਗ੍ਰਹਿਸਤੀ ਹੋਊਗਾ, ਉਹ ਹਰ ਇੱਕ ਚੀਜ਼ ਸੋਚ ਕੇ ਚੱਲੂਗਾ ਵੀ ਇਹ ਬੱਚੇ ਨੇ ਕਿਸੇ ਦੇ, ਭਾਈ ਨੇ, ਭੈਣਾਂ ਨੇ, ਉਸ ਚੀਜ਼ ਚੱਲਦਾ। ਇਹਨਾਂ ਦੇ ਕੀ ਆ ਜੀ, ਖੱਚਰ ਆ, ਉਹ ਵੀ ਖੱਚਰ।
ਅੱਛਾ, ਹੁਣ ਸਵਾਲ ਇਹ ਹੈ ਕਿ ਹੁਣ ਕਿਵੇਂ ਜਾਂ ਬਾਕੀ ਜਥੇਬੰਦੀਆਂ ਵੀ ਆ ਗਈਆਂ, ਤਾਂ ਲੱਗਦਾ ਕਿ ਸਿਧਾਂਤਕ ਤੌਰ ਤੇ ਕਾਫੀ ਸਪੋਰਟ ਮਿਲ ਗਈ ਹੈ, ਜਿਵੇਂ ਉਹ ਆਪਣੇ ਤਰੀਕੇ ਦੇ ਨਾਲ ਪ੍ਰੋਟੈਸਟ ਕਰ ਰਹੇ ਨੇ?
ਹਾਂਜੀ ਹਾਂ, ਸਪੋਰਟ ਪੂਰੀ ਹੈ ਜੀ, ਸਾਰੀ ਜਥੇਬੰਦੀਆਂ ਆ ਗਈ ਜੀ। ਆ ਰਹੇ ਕੁਝ ਚੱਲੇ, ਕੁਝ ਆਏ ਪਹੁੰਚ ਗਏ ਜੀ।
ਹਾਂਜੀ,
ਹੱਲ
ਟਾਈਮ ਲੱਗੇਗਾ ਜੀ, ਮਸਲਾ ਹੱਲ ਹੋਵੇਗਾ, 100% ਹੋਵੇਗਾ ਜੀ।
ਕਰਕੇ ਜਾਵਾਂਗੇ।
ਇਹ ਚੰਗਾਰੀ ਹੈ ਜੀ, ਇਹ
ਇਹ ਪੰਜਾਬ ਪਿੱਛੇ ਨਹੀਂ ਹਟਣੇ ਵਾਲਾ, ਨਾ ਕਦੇ ਹਟਿਆ। ਇਹ ਤਾਂ ਹੋਣਾ ਫੈਸਲਾ, ਅੱਜ ਨੂੰ ਹੋਏ, ਸਾਲ ਨੂੰ ਹੋਏ, 6 ਮਹੀਨੇ ਨੂੰ ਹੋਏ, ਹੋ ਕੇ ਰਹੂਗਾ। ਮੋਦੀ ਤੋਂ ਪਿੱਛੇ ਨਹੀਂ ਹਟਦੇ ਪਬਲਿਕ।
ਐ ਨੀ ਵੀ ਅਸੀਂ ਹੁਣ ਘਰ ਨੂੰ ਮੁੜ ਜਾਂਗੇ ਜੀ।
ਮੋਦੀ ਨੂੰ ਹਟਾ ਦਾਂਗੇ
ਹਾਂਜੀ,
ਐ ਨੀ ਵੀ ਘਰ ਨੂੰ ਮੁੜ ਜਾਂਗੇ, ਬਸ ਐਂ ਬਈ ਉਰੇ ਬੈਠ ਕੇ ਮੁੜ ਜਾਂਗੇ। ਇਹਦਾ ਆਰ ਪਾਰ ਦੀ ਲੜਾਈ ਹੋਏਗੀ ਜੀ।
ਖਾਲੀ ਹੱਥ ਨਹੀਂ ਜਾਣਾ।
ਅੱਜ ਨਾ ਜੀ ਨਾ, ਖਾਲੀ ਹੱਥ ਜਾਂਦੇ ਨੇ। ਅੱਜ ਕੁਆਲੇ, ਕੱਲ ਕੁਆ ਲਿਓ, ਸਾਲ ਲੱਗੇ, 2 ਸਾਲ ਲੱਗੇ।
ਭਾਜੀ।
ਹੈ ਜੀ,
ਜਦੋਂ ਜੈਤੋ ਦਾ ਉਧਰ ਚਲੇ, ਜਦੋਂ ਜੈਤੋ ਦਾ ਮੋਰਚਾ ਲੱਗਿਆ ਸੀ ਨਾ ਜੀ, ਅੰਗਰੇਜ਼ਾਂ ਨੇ ਜੈਤੋ ਦੇ ਮੋਰਚੇ 'ਚ ਟ੍ਰੇਨਾਂ ਥੱਲੇ ਲਾਤੜ ਕੇ ਹਜ਼ਾਰਾਂ ਹੀ ਹਜ਼ਾਰਾਂ ਹੀ ਨਿਰਦੋਸ਼ੇ ਲੋਕ ਜਿਨ੍ਹਾਂ ਨੂੰ ਟ੍ਰੇਨਾਂ ਦੇ ਥੱਲੇ ਲਾਤੜ ਲਾਤੜ ਮਾਰਤਾ ਸੀ, ਫੇਰ ਕਿਹੜਾ ਮੁੱਕ ਗਏ ਜੀ?
ਹਾਂਜੀ ਹਾਂ,
ਇਹ ਤਾਂ ਆਪਣੇ ਗੁਰੂਆਂ ਨੇ ਵੀ ਕਿਹਾ ਇਹ ਗੱਲ ਤਾਂ ਵੀ ਜੇ ਇਹ ਸੋਚਣਗੇ ਨਾ ਵੀ ਅਸੀਂ ਮਾਰ ਦਾਂਗੇ, ਇੱਕ ਮਾਰਾਂਗੇ ਤਾਂ ਅਸੀਂ 1000 ਪੈਦਾ ਹੋਵਾਂਗੇ। ਇਹ ਕੌਮ ਬਣੀ ਉਹ ਕੁਰਬਾਨੀਆਂ ਵਾਸਤੇ ਆ। ਆਪਾਂ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ, ਤੁਸੀਂ ਆਪਣਾ ਪਿਛੋਕੜ ਚੱਕ ਕੇ ਦੇਖ ਲਓ, ਪੂਰਾ ਆਪਣਾ ਹਿੰਦੁਸਤਾਨ ਕਿੰਨੇ ਉਹ ਨੇ ਸਟੇਟਾਂ ਨੇ, ਉਹਨਾਂ ਦੇ 8 ਤੇ ਆਪਣੇ 92। ਕਿਤੇ 92 ਇੱਕ ਪਾਸੇ ਇੱਕ ਐਡੀ ਕੁ ਛੋਟੀ ਜਿਹੀ ਸਟੇਟ ਨੇ 92 ਸ਼ਹਾਦਤਾਂ ਦੇ ਦਿੱਤੀਆਂ ਤੇ ਪੂਰੇ ਦੇਸ਼ ਨੇ 8 ਕੁਰਬਾਨੀਆਂ ਦੇਣ 'ਚ, ਫੰਡ ਦੇਣ 'ਚ, ਕਿਤੇ ਲੰਗਰ ਲੱਗੇ, ਕਿਤੇ ਮੰਨ ਲਓ ਸੁਨਾਮੀ ਆ ਗਈ, ਕਿਤੇ ਮੰਨ ਲਓ ਵੀ ਫਲੱਡ ਆ ਗਿਆ, ਉੱਥੇ ਕੌਣ ਖੜਦਾ ਜੀ ਜਾ ਕੇ? ਪੰਜਾਬ ਖੜਦਾ ਜੀ ਜਾ ਕੇ। ਉੱਥੇ ਸਿੱਖ ਜਿਹੜੇ ਆਪਾਂ ਨੂੰ ਇਹ ਕਹਿ ਦਿੰਦੇ ਆ ਵੀ ਇਹ ਤਾਂ ਸਿੱਖ ਨੇ, ਇਹ ਤਾਂ ਜੀ ਅੱਤਵਾਦੀ ਨੇ। ਅੱਤਵਾਦੀ ਕੌਣ ਹੁੰਦੇ ਆ? ਅੱਤਵਾਦੀਆਂ ਦੇ ਮੋਢਿਆਂ 'ਚ ਰਾਈਫਲਾਂ ਹੁੰਦੀਆਂ ਜੀ। ਅਫਗਾਨਿਸਤਾਨ 'ਚ ਦੇਖੋ ਜਾ ਕੇ, ਉਹਨਾਂ ਨੇ ਅੰਗਰੇਜ਼ਾਂ ਨੂੰ ਵੀ ਦਬੱਲਿਆ, ਲੇਕਿਨ ਉਹਨਾਂ ਕੋਲੇ ਤਾਂ ਸਾਲਟਾਂ ਸੀਗੀਆਂ ਨਾ, ਸਾਡੇ ਕੋਲ ਤਾਂ ਆਹ ਸਾਲਟਾਂ ਨੇ ਜੀ। ਅਸੀਂ ਤਾਂ ਆਹ ਖੜੇ ਆ ਨਿਰਦੋਸ਼।
ਸਾਡੇ ਟਰੈਕਟਰਾਂ ਨੂੰ, ਸਾਡੀਆਂ ਹੱਲਾਂ ਨੂੰ, ਸਾਡੇ ਸੰਦਾਂ ਨੂੰ ਵੀ ਹਥਿਆਰ ਕਹਿ ਰਹੇ ਨੇ।
ਨਹੀਂ ਦੇਖੋ, ਇਹ ਤਾਂ ਜੀ ਇਹਦਾ ਇਹਨਾਂ ਦੀਆਂ ਅਫਵਾਹਾਂ ਨੇ। ਅਸੀਂ ਹੁਣ ਗੱਡੀਆਂ 'ਚ ਚਲੋ ਸੌਣਾ ਤਾਂ ਹੈ ਹੀ ਆ, ਦੇਖੋ ਟਰਾਲੀ 'ਚ ਜਾ ਕੇ ਹੁਣ ਉਰੇ ਕਿੰਨੇ ਘੰਟੇ ਅਸੀਂ ਵੱਧ ਤੋਂ ਵੱਧ 10 ਘੰਟੇ, ਅਸੀਂ 12 ਘੰਟੇ ਅਸੀਂ ਉਰੇ ਬਹਿ ਜਾਂਗੇ ਧਰਨੇ 'ਚ, ਲੇਕਿਨ ਨਹਾਉਣਾ ਵੀ ਆ, ਸੌਣਾ ਵੀ ਆ, ਆਰਾਮ ਵੀ ਜ਼ਰੂਰੀ ਆ। ਤੇ ਅਸੀਂ ਬਦਲ ਬਦਲ ਕੇ ਆਪਣੀਆਂ ਟਰਾਲੀਆਂ 'ਚ ਆਰਾਮ ਕਰਦੇ। ਇਹ ਪਤਾ ਕੀ ਕਹਿੰਦੇ ਆ, ਇਹਨੇ ਟਰਾਲੀਆਂ 'ਚ ਇਹਨਾਂ ਨੇ ਖੁਫੀਆ ਏਜੰਸੀਆਂ ਛੱਡੀਆਂ ਵੀਆਂ ਨੇ। ਸਾਡੀ ਇੱਕ ਇੱਕ ਟਰਾਲੀ ਦੀ 10-10 ਵਾਰੀ ਫੋਟੋ ਹੋ ਚੁੱਕੀ ਆ। ਸਾਨੂੰ ਨਹੀਂ ਪਤਾ ਵੀ ਉਹ ਕਾਹਦੇ ਵਾਸਤੇ ਹੋ ਰਹੀਆਂ ਨੇ ਫੋਟੋਆਂ, ਸਾਨੂੰ ਵੀ ਪਤਾ ਉਹ ਹਥਿਆਰ ਚੈੱਕ ਕਰਦੇ ਫਿਰਦੇ ਆ। ਭਗਵੰਤ ਮਾਨ ਢਿੰਗਾਂ ਮਾਰ ਰਿਹਾ ਵੱਡੀਆਂ ਵੱਡੀਆਂ ਵੀ ਮੈਂ ਆਇਆ, ਮੈਂ ਨਾਲ ਖੜਾ। ਸਾਰੀ ਪੰਜਾਬ ਪੁਲਿਸ ਇਸ ਚੀਜ਼ ਤੇ ਲਾ ਰੱਖੀ ਆ ਵੀ ਕੱਲੀ ਕੱਲੀ ਟਰਾਲੀ ਦੀ ਤਲਾਸ਼ੀ ਲਓ। ਕਿਉਂ ਉੱਪਰੋਂ ਆਰਡਰ ਆਉਂਦਾ। ਕੱਲ ਅਸੀਂ ਨਾ ਜੀ, ਕੱਲ ਮੈਂ ਉੱਥੇ ਚਲਾ ਗਿਆ, ਆਪਣਾ ਸਾਡੀ ਇਹ ਲਾਈਨ ਬਿਲਕੁਲ ਬੰਦ ਸੀਗੀ, ਮੈਂ ਚਲਾ ਗਿਆ ਉੱਥੇ, ਤਹਿਸੀਲਦਾਰ ਸਾਹਿਬ ਬੈਠੇ ਸੀਗੇ। ਤਹਿਸੀਲਦਾਰ ਸਾਹਿਬ ਨੂੰ ਮੈਂ ਮਿਲਣ ਗਿਆ, ਮੈਂ ਜ਼ਿਲ੍ਹਾ ਪ੍ਰਧਾਨ ਆ ਜੀ BKU Bhateri Kalan ਦਾ। ਜਦੋਂ ਅਸੀਂ ਗਏ, ਅਸੀਂ ਰਿਕੁਐਸਟ ਕੀਤੀ, ਅਸੀਂ ਕਿਹਾ ਜੀ ਜੇ ਹੋਰ ਤੋਂ ਕੁਝ ਨਹੀਂ ਹੁੰਦਾ, ਤੁਸੀਂ ਸਾਡੇ ਜਿੱਥੇ ਜਿੱਥੇ ਲੰਗਰ ਚੱਲਦੇ ਆ ਉੱਥੇ ਤਾਂ ਸਫਾਈ ਕਰਾ ਦਿਓ। ਉੱਥੇ ਲੰਗਰ ਛਕਣਾ, ਦੇਖੋ ਬਾਬੇ ਨਾਨਕ ਦਾ ਲੰਗਰ ਆ, ਉੱਥੇ ਜੇ ਗੰਦਗੀ ਹੋ ਗਈ, ਮੁਸ਼ਕ ਹੋ ਗਈ ਤਾਂ ਉੱਥੇ ਲੰਗਰ ਕੌਣ ਛਕੂਗਾ? ਉੱਥੇ ਸਾਡੀਆਂ ਲਾਈਟਾਂ ਤਾਂ ਜਗਾ ਦਿਓ ਜਿਹੜੀਆਂ ਉੱਤੇ ਮੰਨ ਲਓ ਵੀ ਸਟਰੀਟ ਲਾਈਟਾਂ ਲੱਗੀਆਂ ਵੀ ਨੇ, ਉਹ ਤਾਂ ਜਗਾ ਦਿਓ। ਇਹਨਾਂ ਨੇ ਸਟਰੀਟ ਲਾਈਟਾਂ ਤੱਕ ਬੰਦ ਕਰਾਤੀਆਂ ਜੀ, ਸਟਰੀਟ ਲਾਈਟਾਂ ਤੱਕ ਬੰਦ ਕਰਾਤੀਆਂ। ਕੀ ਇਹ ਪੰਜਾਬ ਦੀਆਂ ਨਹੀਂ ਹੈਗੀਆਂ ਜੀ? ਇਹ ਪੰਜਾਬ ਦੇ ਭਗਵੰਤ ਮਾਨ ਨੂੰ ਪਤਾ ਨਹੀਂ ਹੈਗਾ ਜੀ ਇਹ ਚੀਜ਼ਾਂ ਬਾਰੇ ਵੀ ਉੱਥੇ ਲਾਈਟ ਨਹੀਂ ਜਗ ਰਹੀ, ਉੱਥੇ ਆਪਣਾ ਕੋਈ ਨਗਰ ਪਾਲਿਕਾ ਵਾਲਾ ਨਹੀਂ ਜਾ ਰਿਹਾ। ਦੇਖੋ ਉਰੇ ਨਗਰ ਪਾਲਿਕਾ ਦੀਆਂ ਜੇ ਦੋ ਟਰਾਲੀਆਂ ਲਵਾ ਦੇਣ, ਸਿਰਫ ਉਰੇ ਦੋ ਟਰਾਲੀਆਂ ਨੇ ਜਿਹੜੀਆਂ ਲੈਟਰਿੰਗ ਬਾਥਰੂਮ ਵਾਸਤੇ ਖੜਾਈਆਂ ਵੀ ਨੇ ਸਾਈਡਾਂ 'ਤੇ ਇਹਨਾਂ ਨੂੰ, ਜਦ ਕਿ ਹਰ ਇੱਕ ਲੰਗਰ ਕੋਲੇ ਇੱਕ ਇੱਕ ਟਰਾਲੀ ਹੋਣੀ ਚਾਹੀਦੀ ਹੈ ਜੀ ਉੱਥੇ ਨਹਾਉਣ ਵਾਸਤੇ ਜਾਂ ਲੈਟਰਿੰਗ ਬਾਥਰੂਮ ਜਾਣ।
ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਮੈਂ 100 ਕੁਰਸੀਆਂ ਕੁਰਬਾਨ ਕਰ ਦੂੰ ਜੀ, ਮੇਰੀ ਸਰਕਾਰ ਤੋੜ ਲਗੇ।
100 ਕੁਰਸੀਆਂ ਕੁਰਬਾਨ, ਅਸੀਂ ਤਾਂ ਕਹਿੰਦੇ ਨਹੀਂ ਵੀ ਕਿਉਂ ਕਰੇ ਕੁਰਬਾਨ। ਦੇਖੋ ਕੁਰਬਾਨ ਕਰਨ ਵਾਸਤੇ ਥੋੜੀ ਕੁਰਸੀ ਦਿੱਤੀ ਗਈ ਹੈ ਜੀ। ਅਸੀਂ ਕਹਿੰਦੇ ਆ ਵੀ ਜਿਹੜੀ ਤੇਰੇ ਕੋਲੇ ਪਾਵਰ, ਉਹਨੂੰ ਪਾਵਰ ਨੂੰ ਵਰਤੋ।
ਤੁਸੀਂ ਆਪਣੇ ਪੰਜਾਬ ਦੇ ਤਾਂ ਰਾਜੇ ਹੋ। ਜੇ ਆਪਣੇ ਪੰਜਾਬ ਦੇ ਰਾਜੇ ਹੋ ਕੇ ਆਪਣੇ ਪੰਜਾਬ 'ਚ ਤੁਸੀਂ ਉਹ ਨਹੀਂ ਕਰ ਸਕਦੇ, ਉਹ ਦੂਜੇ ਆ ਕੇ ਆਪਣੇ ਪੰਜਾਬ 'ਚ ਗੋਲੇ ਸਿੱਟ ਰਹੇ ਆ, ਉਹਨਾਂ ਦੀ ਕੀ ਔਕਾਤ ਆ? ਲੈ ਮੈਨੂੰ ਬਣਾਓ 2 ਦਿਨ ਲਈ ਮੁੱਖ ਮੰਤਰੀ ਪੰਜਾਬ ਦਾ, ਦੇਖਾਂ ਇੱਕ ਵੀ ਗੋਲਾ ਗੇਰ ਜੇ। ਜੇ ਜਾਂ ਉਹ ਨਹੀਂ ਜਾਂ ਅਸੀਂ ਨਹੀਂ। ਫਿਰ ਜੁਰਤ ਰੱਖੋ ਨਾ, ਇਕੱਲਾ ਇਹ ਨਾ ਨਾ ਸੋਚੋ ਵੀ ਉਧਰ ਆਪਾਂ ਨੂੰ ਉਹਨਾਂ ਤੱਕ ਵੀ ਲੋੜ ਆ, ਪ੍ਰਧਾਨ ਮੰਤਰੀ ਤੱਕ ਵੀ ਝਾਕ ਰੱਖਦੇ ਆ ਨਾ, ਉਧਰ ਵੀ ਲੋੜ ਆ ਨਾ ਜੀ।
ਉਧਰ ਕਾਹਦੀ ਲੋੜ ਆ?
ਉਧਰੋਂ ਜੇ ਕੁਝ ਆਊਗਾ ਪੈਕੇਜ ਤਾਂ ਹੀ ਇੱਧਰ ਕੁਝ ਬਣੂਗਾ। ਇਕੱਲੇ ਇਹਦੇ ਨਾਲ ਨਹੀਂ ਨਾ ਇਹਨਾਂ ਦਾ ਗੁਜ਼ਾਰਾ ਹੁੰਦਾ।
ਉਹ ਕਹਿੰਦੇ ਮੇਰੀ ਸਰਕਾਰ ਤੋੜਨ ਨੂੰ ਫਿਰਦੇ ਮੋਦੀ ਸਾਹਿਬ।
ਕਿਵੇਂ ਤੋੜ ਦੇਣਗੇ ਜੀ ਸਰਕਾਰ ਉਹ? ਜੇ ਤਾਂ ਆਪਾਂ ਉਰੇ ਕੋਈ ਦੰਗਾ ਕਰੀਏ, ਜੇ ਤਾਂ ਮੰਨ ਲਓ ਵੀ ਉਰੇ ਜਿੰਨੇ ਧਰਨਾ ਕਰੀ ਹੈ ਇਹ ਦੰਗਾ ਮਚਾਉਣ, ਹੁੱਲੜਬਾਜੀ ਕਰਨ, ਕੋਈ ਜ਼ਿਆਦੇ ਉਹ ਕਰਨ। ਦੇਖੋ ਚਲੋ ਜਾਂਦੇ ਆ, ਜੇ ਦੇਖਣ ਵੀ ਚਲੇ ਜਾਂਦੇ ਆ, ਉਹ ਤਾਂ ਤਾਂ ਵੀ ਗੋਲੀਆਂ ਮਾਰਦੇ ਆ। ਜੇ ਬੰਦੇ ਦੇਖਣ ਵੀ ਕਈ ਚਲੇ ਜਾਂਦੇ ਆ, ਬੱਚੇ ਚਲੇ ਜਾਂਦੇ ਆ, ਬੱਚੇ ਦੇਖੋ ਨਹੀਂ ਇੰਨਾ ਕੰਟਰੋਲ ਹੁੰਦਾ ਬਜ਼ੁਰਗਾਂ।
ਮਤਲਬ ਪੰਜਾਬ ਸਰਕਾਰ ਆਪਣਾ ਫਰਜ਼ ਨਹੀਂ ਨਿਭਾ ਰਹੀ।
ਪੰਜਾਬ ਸਰਕਾਰ ਸਿਰਫ ਬਸ ਆਪਣਾ ਮੰਨ ਲਓ ਵੀ ਟੀਵੀ ਤੇ ਜਿਹੜੀਆਂ ਐਡਾਂ ਦੇ ਕੇ ਬਸ ਉਹੀ ਫਰਜ਼ ਨਿਭਾ ਰਹੀ ਆ। ਉਰੇ ਤੱਕ ਤਾਂ ਕੋਈ ਆ ਕੇ ਨਹੀਂ ਖੜਦਾ। ਇੱਕ ਵਿਚਾਰਾ ਉੱਥੇ ਨਾਇਬ ਤਹਿਸੀਲਦਾਰ ਬੈਠਾ। ਤੇ ਉਰੇ ਦੇਖੋ ਜੀ, ਡੇਲੀ ਡੀਸੀ ਦੀ ਡਿਊਟੀ ਹੋਣੀ ਚਾਹੀਦੀ ਆ। ਉਰੇ ਕੁਝ ਵੀ ਹੋ ਸਕਦਾ, ਉਹਨਾਂ ਦਾ ਫਰਜ਼ ਬਣਦਾ। ਜੇ ਜ਼ਿਆਦੇ ਨਹੀਂ ਤਾਂ ਇੱਕ ਜ਼ਿਲ੍ਹੇ ਦਾ ਡੀਸੀ ਦਾ ਬਹਿ ਜੇ ਉਰੇ, ਅਸੀਂ ਉਹਦੇ ਕੋਲੇ ਕੁਝ ਦੱਸਣ ਜੋਗੇ ਤਾਂ ਹੋ ਜਾਈਏ ਵੀ ਸਾਨੂੰ ਇਹ ਪ੍ਰੋਬਲਮ ਆ ਰਹੀਆਂ ਨੇ। ਅਸੀਂ ਕਿਹੜਾ ਕੋਈ ਵੀ ਯਾਰ ਵੱਖਵਾਦੀ ਜਾਂ ਬਾਹਰਲੇ ਦੇਸ਼ਾਂ ਦੇ ਤਾਂ ਹੈ ਨਹੀਂ, ਹੈ ਤਾਂ ਅਸੀਂ ਪੰਜਾਬ ਦੇ ਵਸਿੰਦੇ ਆ ਨਾ। ਅਸੀਂ ਵੀ ਵੋਟਾਂ ਪਾਈਆਂ ਹੋਣੀਆਂ bhagwant mann ਨੂੰ। ਇਹ ਜਿਹੜਾ ਬਦਲਾਅ ਲਿਆਂਦਾ ਸੀਗਾ, ਇਹ ਉਂਝੀ ਤਾਂ ਨਹੀਂ 92 ਐਮਐਲਏ ਆ ਗਏ ਸੀ। ਇਹ ਜੇ ਇਹ ਕਹਿਣ ਨਾ ਵੀ ਸਾਨੂੰ ਇਕੱਲੇ ਝਾੜੂ ਵਾਲਿਆਂ ਨੇ ਵੋਟਾਂ ਪਾਈਆਂ, ਅਸੀਂ ਕਦੇ ਵੋਟ ਪਾਈ ਹੋਈ ਨਹੀਂ ਸੀਗੀ ਕਾਂਗਰਸ ਨੂੰ, ਨਾ ਮੰਨ ਲਓ ਵੀ ਕਿਸੇ ਹੋਰ ਨੂੰ, ਅਸੀਂ ਅਕਾਲੀਆਂ ਨੂੰ ਪਾਉਂਦੇ ਸੀ, ਪਰ ਟੋਟਲ ਇੱਕ ਇੱਕ ਬੱਚੇ ਨੇ ਵੋਟ ਪਾਈ ਹੈ ਜੀ। ਤਾਂ ਹੀ ਹਾਂਜੀ, ਪਰ ਫੈਸਲਾ ਸਹੀ ਨਹੀਂ ਰਿਹਾ ਜੀ, ਨਾ ਨਿਰਾਸ਼ਾ ਹੋਈ ਆ ਸਰ।
ਤੁਹਾਡਾ ਫੈਸਲਾ ਸਹੀ ਰਿਹਾ।